ਹੈਲੋ ਹੈਲੋ ਦਿਓ ਨਾ, ਮੈਂ ਧਿਆਨ ਦੇ ਲਿਆ ਕਰੂੰਗੀ।
ਨਹੀਂ, ਥੋੜਾ ਜਿਹਾ ਧਿਆਨ ਦੇ, ਘਰ ਦੇ ਕੰਮਾਂ ਵੱਲ ਨਾ ਰੁੱਝੀ ਰਿਹਾ ਕਰ। ਕੋਈ ਨਹੀਂ, ਉਹ ਮੈਂ ਕਰ ਲਿਆ ਕਰੂੰਗੀ ਆਪੇ।
ਠੀਕ ਹੈ ਦੀਦੀ।
ਆਹੋ, ਤੇ ਚੱਲ ਮੈਂ ਆਉਣੀ ਆ ਫਿਰ ਹੋ ਕੇ ਹੈਂ।
ਬਹਿ ਜਾਓ ਫਿਰ। ਰਮਨ ਭੈਣ ਜੀ ਦਾ
Three two one start.
ਹਾਂ, ਕਿੱਦਾਂ ਦੀ?
Three two one.
ਚੱਲ ਠੀਕ ਆ ਜੋਤ, ਮੈਂ ਨਾ ਮੰਮੀ ਵੱਲੋਂ ਹੋ ਕੇ ਆਉਣੀ ਆ ਤੇ ਫਿਰ ਤੈਨੂੰ ਮੈਂ ਦੱਸੂਗੀ ਆ ਕੇ।
ਚਲੋ ਤੁਸੀਂ ਵੇਖ ਲਓ ਹੈਂ।
ਆਹ ਤੂੰ ਵੇਖ ਲੈ ਕੰਮ ਤੱਕ ਹੈ ਕੋਈ।
ਤੂੰ ਮੇਰੀ ਸਲਾਹ ਲੈਣ ਆਈ ਆ, ਉਹ ਨੀ ਮੈਨੂੰ ਪੁੱਛ ਸਕਦੀ ਵੀ ਮੰਮੀ ਮੈਂ ਨੌਕਰੀ ਤੇ ਲੱਗਣਾ ਵਾ? ਨਾਲੇ ਸਾਡੇ ਘਰ ਨੀ ਕੰਮ ਚੱਲਣਾ। ਮੁੰਡੇ ਨੇ ਬਾਹਰ ਵਿਆਹ ਕਰਾ
Three two one.
ਨਹੀਂ, ਮੁੰਡੇ ਨੇ ਤਾਂ ਉੱਥੇ ਵਿਆਹ ਕਰਾ ਲਿਆ, ਇਹ ਪਰਸ ਪਾ ਕੇ ਜਾਂਦੀ ਰੋਜ਼ ਚੰਗੀ ਲੱਗੂਗੀ?
ਤੇ ਮੰਮੀ ਜੀ ਕੀ ਕਰੇ ਹੁਣ ਉਹ ਵੀ ਵਿਚਾਰੀ।
ਪਤਾ ਨਹੀਂ ਕਿਹੜੀ ਸਲਾਹ ਇਹਨੇ ਆਣ ਕੇ ਕਰਨੀ ਆ। ਚੱਜ ਦੀ ਗੱਲ ਤਾਂ ਕੋਈ ਤੁਸੀਂ ਦੱਸਣੀ ਨਹੀਂ ਹੁੰਦੀ, ਇਹੋ ਜਿਹਾ ਲਿਆ ਕੇ ਸੁਣਾ ਮੈਨੂੰ ਦਿਆ ਕਰੋ।
ਤੂੰ ਗਈ ਮੰਮੀ ਨੂੰ ਪੁੱਛਣ ਤੇ ਉਹ ਆਪੇ ਪੁੱਛ ਲੈਂਦੀ ਸੀ।
ਮੈਂ ਹੀ ਚਲ ਗਈ ਤੇ ਉਹ ਤੇ ਵਿਚਾਰੀ ਡਰਦੀ ਕੋਈ ਗੱਲ ਹੀ ਨਹੀਂ ਕਰਦੀ ਵੀ ਮੁੜ ਕੇ ਕੱਲ ਨੂੰ ਆਖਣ ਨਾ।
ਉਹ ਚੱਲ ਕੋਈ ਗੱਲ ਨਹੀਂ, ਜੇ ਲੱਗ ਵੀ ਜਾਂਦੀ ਨੌਕਰੀ ਤੇ ਤੇ ਵਧੀਆ ਸੀ ਉਦਾਂ ਦੇ।
ਮੈਂ ਇਹਨੂੰ ਇਹ ਕਰ ਇਦਾਂ ਕਰਕੇ ਕਹਿ ਦਿੰਦੀ ਵੀ ਜੇ ਫਿਰ ਗਲਤ ਹੋ ਗਈ।
One two three start.
ਉਹ ਤਾਂ ਸੋ ਵਿਚਾਰੀ ਕੋਈ ਗੱਲ ਨਹੀਂ ਕਰਦੀ।
ਹੂੰ।
ਉਹ ਮੈਨੂੰ ਸਗੋਂ ਆਪ ਕਹਿੰਦੀ, ਦੀਦੀ ਤੁਸੀਂ ਗੱਲ ਕਰ ਲਓ।
ਨੌਕਰੀ ਤੇ ਲੱਗ ਜਾਂਦੀ ਤੇ ਦਸ ਪੰਦਰਾਂ ਹਜ਼ਾਰ ਆਉਣਾ ਸੀ।
ਉਹ ਹੀ ਨਾ ਹੈ, ਉਹ ਤੇ ਮੈਂ ਸੋਚਣ ਦੀ ਸੀ।
ਚੱਲ ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਸਮਝਾਉਣਾ ਵਾ ਜਾ ਕੇ।
ਚੱਲ ਤੂੰ ਠੀਕ ਆ।
One two three start.
ਉਹ ਚੱਲ ਕੋਈ ਗੱਲ ਨਹੀਂ, ਤੂੰ ਕੱਲ ਹੀ ਮੂੰਹ ਸੁੱਟਿਆ ਵਾ, ਮੈਂ ਜਾਣਾ ਮੰਮੀ ਵੱਲ ਤੇ ਨਾਲੇ ਉਹਨੂੰ ਮੈਂ ਸਮਝਾਉਣਾ ਵਾ। ਜਵਾਬ ਦੇਈ ਜਾਣ ਡਈ ਆ। ਇਦਾਂ ਕਰਨਾ, ਮੰਮੀ ਨੂੰ ਨਾ ਹੋਰ ਤੁਨਕਣੀ ਦੇਣਾ ਵਾ ਜਾ ਕੇ, ਆਪੇ ਇਹਨਾਂ ਦੇ ਕੰਨ ਖਿੱਚੂਗੀ ਹੋਰ ਖਿੱਚੂ।
One two three start.
ਉਹ ਸੋਚ ਸੋਚ ਕੇ ਤੇਰਾ ਸਿਰ ਪਾਟਣ ਡਿਆ ਮੇਰਾ, ਖੁਰੇ ਬੀਪੀ ਵੱਧ ਗਿਆ ਵਾ ਊਈਂ।
ਉਹ ਘਰ 'ਚ ਨੌਕਰੀ ਦਵਾਉਣ ਦੀਆਂ ਗੱਲਾਂ ਚੱਲਣ ਡੀਆਂ, ਉਹਨੂੰ ਅੜ ਗਿਆ ਸੀ ਉਹ।
ਤੇ ਚ, ਮੰਮੀ ਜੀ ਉਹ ਸਾਰਾ ਦਿਨ ਏਦਾਂ ਫਿਕਰ 'ਚ ਰਹਿੰਦੀ ਆ, ਤੈਨੂੰ ਨੌਕਰੀ ਦਵਾ ਦਈਏ।
ਹੂੰ।
ਮੈਂ ਕਿਹਾ ਵੀ ਉਹਨੂੰ ਤਾਂ ਬਾਅਦ 'ਚ ਦਵਾਉਂ, ਪਹਿਲਾਂ ਤੈਨੂੰ ਨਾ ਦਵਾ ਦਾਂ। ਸਕੂਟਰੀ ਲੈ ਦੇਣੀ ਤੇ ਚੱਲ ਜਿਆ ਕਰੀਂ।
ਨੌਕਰੀ ਦਵਾਉਣੀ ਇਹ ਇਹਨੂੰ।
ਨਹੀਂ ਤੂੰ ਭੱਜ ਕੇ ਮੇਰੇ ਵੱਲ ਆ ਜਾਂਦਾ ਵੀ ਮੰਮੀ ਏਦਾਂ ਕਰ, ਮੰਮੀ ਏਦਾਂ ਕਰ, ਤੇ ਤੇਰੇ ਕੋਲ ਆਪਣੀ ਬੁੱਢੀ ਵੀ ਮਹਿਸੂਸ ਹੁੰਦੀ।
ਮੈਂ ਜੇ ਕਹਿਣ ਨਹੀਂ ਲੱਗਾ, ਮੈਂ ਬਥੇਰੀ ਲਾਫਾ ਕਰ ਗਿਆ।
ਆਹੋ, ਮੇਰੇ ਵੱਲ ਭੱਜਿਆ ਆਉਂਦਾ, ਮੰਮੀ ਏਦਾਂ ਕਰਦੇ, ਏਦਾਂ ਕਰਦੇ।
ਐਕਸ਼ਨ।
ਹਾਏ ਰੱਬਾ।
ਐਕਸ਼ਨ।
ਹਾਂ।
One two three count. ਚਲੋ, one two three start.
ਵੇ ਮੇਰੇ ਵੱਲ ਭੱਜਾ ਆਉਂਦਾ ਵਾ, ਮੰਮੀ ਏਦਾਂ ਕਰ, ਮੰਮੀ ਏਦਾਂ ਕਰ। ਆਪਣੀ ਘਰ ਦੀ ਨੂੰ ਵੀ ਸਮਝਾਇਆ ਕਰ। ਮੈਨੂੰ ਸਲਾਹਾਂ ਦਿੰਦਾ ਈ, ਮੰਮੀ ਉਹਨੂੰ ਕੱਢ ਘਰੋਂ, ਉਹਨੂੰ ਕੱਢ ਘਰੋਂ। ਤੇਰੇ ਕੋਲ ਤਾਂ ਆਪਣੀ ਬੁੱਢੀ ਨਹੀਂ ਸੁਣੀ।
ਲੋਕਾਂ ਨੇ ਸੌ ਸੌ ਗੱਲਾਂ ਕਰਨੀਆਂ ਵਾ ਮੈਨੂੰ।
ਜੇ ਤੈਨੂੰ ਕਰਨੀਆਂ ਤਾਂ ਸਾਨੂੰ ਨਹੀਂ ਇੱਥੇ ਕਰਨੀਆਂ। ਨਾਲੇ ਨਾ ਇੱਕ ਗੱਲ ਸੁਣ ਲੈ ਮੇਰੀ, ਜਦੋਂ ਵਾਲੀ ਵਾਰਸ ਕੋਈ ਨਾ ਨਾ ਹੋਵੇ ਉੱਥੇ ਰਹਿਣ।
ਕਿਆ?
ਹੁਣਾ ਕੀ ਆ, ਆਪਣੀ ਵੱਡੀ ਨੂੰਹ ਦੇ ਕੰਮ ਸੁਣ ਲੋ।
ਕੀ ਕਰਤਾ ਉਹਨੇ?
ਨਿੱਕੀ ਨਾਲ ਸਲਾਹਾਂ ਕਰਨ ਡਈ ਸੀਗੀ ਵੀ ਤੈਨੂੰ ਨੌਕਰੀ ਤੇ ਨਾ ਲਵਾ ਦਈਏ ਸਾਰਾ ਦਿਨ।
ਅੱਛਾ। ਇੱਕ ਮਿੰਟ।
Three two one.
ਨਿੱਕੀ ਨਾਲ ਸਲਾਹਾਂ ਕਰਨ ਡਈ ਸੀ ਵੀ ਤੈਨੂੰ ਨੌਕਰੀ ਤੇ ਨਾ ਲਵਾ ਦਈਏ। ਇਹਨੂੰ ਬੰਦਾ ਪੁੱਛੇ ਵੀ ਅਸੀਂ ਮਾਂ ਪਿਓ ਮਰ ਗਏ ਆ, ਜਿਹੜਾ ਤੂੰ ਉਹਨੂੰ ਕਹਿਣ ਡਈ ਆ। ਮੈਨੂੰ ਨਹੀਂ ਪਤਾ, ਤੁਸੀਂ ਜੋ ਮਰਜ਼ੀ ਕਹੋ, ਮੈਂ ਨੌਕਰੀ ਤੇ ਨਹੀਂ ਜੇ ਜਾਣ ਦੇਣਾ ਉਹਨੂੰ।
ਓਏ ਅਜੇ ਕਿਤੇ ਸਲਾਮਾਂ ਹੀ ਕਰਨ ਡਈ, ਉਹ ਕਿਹੜੀ ਲੱਗ ਗਈ ਆ? ਅਜੇ ਤੇ ਸਲਾਮਾਂ ਹੀ ਕੀਤੀਆਂ ਉਹਨਾਂ ਨੇ।
ਉਹਦੀ ਤਨਖਾਹ ਨਾਲ ਹੀ ਸਾਰੇ ਕੰਮ ਚੱਲਣੇ ਆ ਕਿ ਅੱਗੇ ਤਾਂ ਅਸੀਂ ਭੁੱਖੇ ਮਰ ਚੱਲੇ ਹਾਂ।
ਸੌਰੀ, ਇੱਥੇ ਕੱਟ ਲਾਇਓ।
Three two one.
Raman, ਆਪਣੀ ਸੋਚ ਨੂੰ ਨਾ ਥੋੜਾ ਬਦਲ। ਜਦੋਂ ਤੋਂ ਮੰਗਣਾ ਸੀ ਨਾ ਮੁੰਡਾ, ਉਦੋਂ ਕਹਿੰਦੇ ਸੀ ਵੀ ਨੂੰਹ ਮੈਨੂੰ ਚਾਹੀਦੀ ਹੈ ਪੜ੍ਹੀ ਲਿਖੀ।
ਮੈਂ ਕਰਕੇ ਦੱਸੂਗੀ ਤੁਹਾਨੂੰ।
ਉਹਦਾ ਭਰਾ ਇਸੇ ਕਰਕੇ ਆਇਆ ਵਾ।
ਭਰਾ ਨੇ ਵੀ ਜੋ ਕਰਨਾ ਕਰ ਲੇ, ਮੈਨੂੰ ਭਰਾ ਦਾ ਡਰ ਨਹੀਂਗਾ। ਭਰਾ
Three two one.
ਮੈਨੂੰ ਭਰਾ ਦਾ ਡਰ ਨਹੀਂਗਾ, ਜਿਹੜੀ ਉਹਨੇ ਤੋਪ ਚਲਾਉਣੀ ਨਾ ਚਲਾਵੇ।
ਚਲਾ ਲੈ ਜਿਹੜੀ ਇਹਨੇ ਤੋਂ ਚਲਾਉਣੀ ਆ ਕੇ।
ਤੇ ਭਰਾ ਕੀ ਕਰ ਲਿਆ?
ਹਾਏ ਰੱਬਾ।
ਹਾਏ ਭਾਈ ਤੇ ਵਿਚਾਰਾ ਛਤਰੀ ਲੈ ਕੇ ਖਲੋਤਾ।
ਚਲੋ,
ਚੱਲ ਯਾਰ,
ਚਲੋ।
Three two one.
ਮੈਨੂੰ ਭਰਾ ਦਾ ਇੰਨਾ ਡਰ ਨਹੀਂਗਾ, ਜੋ ਉਹਨੇ ਕਰਨਾ ਕਰ ਲੇ।
ਮੈਂ ਕਹਿੰਦਾ ਇਹ ਜਨਾਨੀ ਦਾ ਦਿਮਾਗ ਨਹੀਂ ਖਰਾਬ ਹੋ ਗਿਆ?
ਹੈਲੋ ਹੈਲੋ ਦਿਓ ਨਾ, ਮੈਂ ਧਿਆਨ ਦੇ ਲਿਆ ਕਰੂੰਗੀ।
ਨਹੀਂ, ਥੋੜਾ ਜਿਹਾ ਧਿਆਨ ਦੇ, ਘਰ ਦੇ ਕੰਮਾਂ ਵੱਲ ਨਾ ਰੁੱਝੀ ਰਿਹਾ ਕਰ। ਕੋਈ ਨਹੀਂ, ਉਹ ਮੈਂ ਕਰ ਲਿਆ ਕਰੂੰਗੀ ਆਪੇ।
ਠੀਕ ਹੈ ਦੀਦੀ,
ਆਹੋ, ਤੇ ਚੱਲ ਮੈਂ ਆਉਂਦੀ ਆ ਫਿਰ ਹੋ ਕੇ। ਹੈਂ,
ਬਹਿ ਜਾਓ ਫਿਰ। ਰਮਨ ਭੈਣ ਜੀ ਦਾ
Three two one start.
ਹਾਂ ਕਿਦਾਂ ਦੀ?
Three two one.
ਚੱਲ ਠੀਕ ਹੈ ਜੋਤ, ਮੈਂ ਨਾ ਮੰਮੀ ਵੱਲੋਂ ਹੋ ਕੇ ਆਉਣੀ ਆ ਤੇ ਫਿਰ ਤੈਨੂੰ ਮੈਂ ਦੱਸੂਗੀ ਆ ਕੇ।
ਚਲੋ ਤੁਸੀਂ ਵੇਖ ਲਓ। ਹੈਂ,
ਆਹ, ਤੂੰ ਵੇਖ ਲੈ ਕੰਮ ਤੱਕ ਹੈ ਕੋਈ।
ਤੂੰ ਮੇਰੀ ਸਲਾਹ ਲੈਣ ਆਈ ਆ, ਉਹ ਨੀ ਮੈਨੂੰ ਪੁੱਛ ਸਕਦੀ ਵੀ ਮੰਮੀ ਮੈਂ ਨੌਕਰੀ ਤੇ ਲੱਗਣਾ ਵਾ? ਨਾਲੇ ਸਾਡੇ ਘਰ ਨੀ ਕੰਮ ਚੱਲਣਾ। ਮੁੰਡੇ ਨੇ ਬਾਹਰ ਵਿਆਹ ਕਰਾ
Three two one.
ਨਹੀਂ, ਮੁੰਡੇ ਨੇ ਤਾਂ ਉੱਥੇ ਵਿਆਹ ਕਰਾ ਲਿਆ, ਇਹ ਪਰਸ ਪਾ ਕੇ ਜਾਂਦੀ ਰੋਜ਼ ਚੰਗੀ ਲੱਗੂਗੀ?
ਤੇ ਮੰਮੀ ਜੀ ਕੀ ਕਰੇ ਹੁਣ ਉਹ ਵੀ ਵਿਚਾਰੀ।
ਪਤਾ ਨਹੀਂ ਕਿਹੜੀ ਸਲਾਹ ਇਹਨੇ ਆਣ ਕੇ ਕਰਨੀ ਆ। ਚੱਜ ਦੀ ਗੱਲ ਤਾਂ ਕੋਈ ਤੁਸੀਂ ਦੱਸਣੀ ਨਹੀਂ ਹੁੰਦੀ, ਇਹੋ ਜਿਹਾ ਲਿਆ ਕੇ ਸੁਣਾ ਮੈਨੂੰ ਦਿਆ ਕਰੋ।
ਤੂੰ ਗਈ ਮੰਮੀ ਨੂੰ ਪੁੱਛਣ ਤੇ ਉਹ ਆਪੇ ਪੁੱਛ ਲੈਂਦੀ ਸੀ।
ਮੈਂ ਹੀ ਚਲ ਗਈ ਤੇ ਉਹ ਤੇ ਵਿਚਾਰੀ ਡਰਦੀ ਕੋਈ ਗੱਲ ਹੀ ਨਹੀਂ ਕਰਦੀ ਵੀ ਮੁੜ ਕੇ ਕੱਲ ਨੂੰ ਆਖਣ ਨਾ।
ਉਹ ਚੱਲ ਕੋਈ ਗੱਲ ਨਹੀਂ, ਜੇ ਲੱਗ ਵੀ ਜਾਂਦੀ ਨੌਕਰੀ ਤੇ ਤੇ ਵਧੀਆ ਸੀ ਉਦਾਂ ਦੇ।
ਮੈਨੂੰ ਇਹ ਘਰ ਇਦਾਂ ਕਰਕੇ ਕਹਿ ਦਿੰਦੀ ਵੀ ਜੇ ਇੱਥੇ ਗਲਤ ਹੋ ਗਈ।
One two three start.
ਉਹ ਤਾਂ ਸੋ ਵਿਚਾਰੀ ਕੋਈ ਗੱਲ ਨਹੀਂ ਕਰਦੀ।
ਹੂੰ
ਉਹ ਮੈਨੂੰ ਸਗੋਂ ਆਪ ਕਹਿੰਦੀ, ਦੀਦੀ ਤੁਸੀਂ ਗੱਲ ਕਰ ਲਓ।
ਨੌਕਰੀ ਤੇ ਲੱਗ ਜਾਂਦੀ ਤੇ ਦਸ ਪੰਦਰਾਂ ਹਜ਼ਾਰ ਆਉਣਾ ਸੀ।
ਉਹ ਹੀ ਨਾ ਹੈ, ਉਹ ਤੇ ਮੈਂ ਸੋਚਣ ਦੀ ਸੀ।
ਚੱਲ ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਸਮਝਾਉਣਾ ਵਾ ਜਾ ਕੇ।
ਚੱਲ ਤੂੰ ਠੀਕ ਆ।
ਦੋਵਾਂ ਦੀ ਆਈ ਆ
One two three start.
ਉਹ ਚੱਲ ਕੋਈ ਗੱਲ ਨਹੀਂ, ਤੂੰ ਕੱਲ ਹੀ ਮੂੰਹ ਸੁੱਟਿਆ ਵਾ? ਮੈਂ ਜਾਣਾ ਮੰਮੀ ਵੱਲ ਤੇ ਨਾਲੇ ਉਹਨੂੰ ਮੈਂ ਸਮਝਾਉਣਾ ਵਾ। ਜਵਾਬ ਦੇਈ ਜਾਣ ਡਈ ਆ। ਇਦਾਂ ਕਰਨਾ, ਮੰਮੀ ਨੂੰ ਨਾ ਹੋਰ ਤੁਨਕਣੀ ਦੇਣਾ ਵਾ ਜਾ ਕੇ, ਆਪੇ ਇਹਨਾਂ ਦੇ ਕੰਨ ਖਿੱਚੂਗੀ ਹੋਰ ਖਿੱਚੂ।
One two three start.
ਉਹ ਸੋਚ ਸੋਚ ਕੇ ਤੇਰਾ ਸਿਰ ਪਾਟਣ ਡਿਆ ਮੇਰਾ, ਖੁਰੇ ਬੀਪੀ ਵੱਧ ਗਿਆ ਵਾ ਉਹੀ।
ਉਹ ਘਰ 'ਚ ਨੌਕਰੀ ਦਵਾਉਣ ਦੀਆਂ ਗੱਲਾਂ ਚੱਲਣ ਡੀਆਂ, ਉਹਨੂੰ ਅੜ ਗਿਆ ਸੀ ਉਹ।
ਤੇ
ਹੂੰ
ਮੰਮੀ ਜੀ ਉਹ ਸਾਰਾ ਦਿਨ ਏਦਾਂ ਫਿਕਰ 'ਚ ਰਹਿੰਦੀ ਆ, ਤੈਨੂੰ ਨੌਕਰੀ ਦਵਾ ਦਈਏ। ਮੈਂ ਕਿਹਾ ਵੀ ਉਹਨੂੰ ਤਾਂ ਬਾਅਦ 'ਚ ਦਵਾਉਂ, ਪਹਿਲਾਂ ਤੈਨੂੰ ਨਾ ਦਵਾ ਦਾਂ। ਸਕੂਟਰੀ ਲੈ ਦੇਣੀ ਤੇ ਚੱਲ ਜਿਆ ਕਰੀ।
ਨੌਕਰੀ ਦਵਾਉਣੀ ਇਹ ਇਹਨੂੰ।
ਨਹੀਂ ਤੂੰ ਭੱਜ ਕੇ ਮੇਰੇ ਵੱਲ ਆ ਜਾਂਦਾ ਵੀ ਮੰਮੀ ਏਦਾਂ ਕਰ, ਮੰਮੀ ਏਦਾਂ ਕਰ, ਤੇ ਤੇਰੇ ਕੋਲ ਆਪਣੀ ਬੁੱਢੀ ਵੀ ਮਹਿਸੂਸ ਹੁੰਦੀ।
ਬੁੱਢੀ ਨਹੀਂ ਸੂਤ ਆਉਣੀ ਤੇਰੇ ਕੋਲ,
ਮੈਂ ਜੇ ਕਹਿਣ ਨਹੀਂ ਲੱਗਾ, ਮੈਂ ਬਥੇਰੀ ਲਾਫਾ ਕਰ ਗਿਆ।
ਆਹ ਵੀ ਮੇਰੇ ਵੱਲ ਭੱਜਿਆ ਹੁੰਦਾ, ਮੰਮੀ ਏਦਾਂ ਕਰਦੇ, ਏਦਾਂ ਕਰਦੇ।
ਬੁੱਢੀ ਨਹੀਂ ਸੂਤ ਆਉਂਦੀ ਤੇਰੇ ਕੋਲ।
ਐਕਸ਼ਨ।
ਹਾਏ ਰੱਬਾ।
ਕੈਮਰਾ।
ਐਕਸ਼ਨ।
ਹਾਂ ਵਾ।
One two three count. ਚਲੋ, one Two three start.
ਵੇ ਮੇਰੇ ਵੱਲ ਭੱਜ ਆਉਣਾ ਵਾ, ਮੰਮੀ ਏਦਾਂ ਕਰ, ਮੰਮੀ ਏਦਾਂ ਕਰ। ਆਪਣੀ ਘਰ ਦੀ ਨੂੰ ਵੀ ਸਮਝਾਇਆ ਕਰ। ਮੈਨੂੰ ਸਲਾਹਾਂ ਦਿੰਦਾ ਈ, ਮੰਮੀ ਉਹਨੂੰ ਕੱਢ ਘਰੋਂ, ਉਹਨੂੰ ਕੱਢ ਘਰੋਂ। ਤੇਰੇ ਕੋਲ ਤਾਂ ਆਪਣੀ ਬੁੱਢੀ ਨਹੀਂ ਸੁਣੀ।
ਲੋਕਾਂ ਨੇ ਸੌ ਸੌ ਗੱਲਾਂ ਕਰਨੀਆਂ ਵਾ ਮੈਨੂੰ।
ਜੇ ਤੈਨੂੰ ਕਰਨੀਆਂ ਤਾਂ ਸਾਨੂੰ ਨਹੀਂ ਇੱਥੇ ਕਰਨੀਆਂ। ਨਾਲੇ ਨਾ ਇੱਕ ਗੱਲ ਸੁਣ ਲੈ ਮੇਰੀ, ਜਦੋਂ ਵਾਲੀ ਵਾਰਸ ਕੋਈ ਨਾ ਨਾ ਹੋਵੇ ਉੱਥੇ ਰਹਿਣ।
ਕਿਆ?
ਹੁਣਾ ਕੀ ਆ, ਆਪਣੀ ਵੱਡੀ ਨੂੰਹ ਦੇ ਕੰਮ ਸੁਣ ਲੋ।
ਕੀ ਕਰਤਾ ਉਹਨੇ?
ਨਿੱਕੀ ਨਾਲ ਸਲਾਹਾਂ ਕਰਨ ਡਈ ਸੀਗੀ ਵੀ ਤੈਨੂੰ ਨੌਕਰੀ ਤੇ ਨਾ ਲਵਾ ਦਈਏ ਸਾਰਾ ਦਿਨ।
ਅੱਛਾ। ਇੱਕ ਮਿੰਟ ਮੈਨੂੰ
three two one.
ਨਿੱਕੀ ਨਾਲ ਸਲਾਹਾਂ ਕਰਨ ਡਈ ਸੀ ਵੀ ਤੈਨੂੰ ਨੌਕਰੀ ਤੇ ਨਾ ਲਵਾ ਦਈਏ। ਇਹਨੂੰ ਬੰਦਾ ਪੁੱਛੇ ਵੀ ਅਸੀਂ ਮਾਂ ਪਿਓ ਮਰ ਗਏ ਆ ਜਿਹੜਾ ਤੂੰ ਉਹਨੂੰ ਕਹਿਣ ਡਈ ਆ। ਮੈਨੂੰ ਨਹੀਂ ਪਤਾ, ਤੁਸੀਂ ਜੋ ਮਰਜ਼ੀ ਕਹੋ, ਮੈਂ ਨੌਕਰੀ ਤੇ ਨਹੀਂ ਜੇ ਜਾਣ ਦੇਣਾ ਉਹਨੂੰ।
ਉਹ ਅਜੇ ਕਿਤੇ ਸਲਾਮਾਂ ਹੀ ਕਰਨ ਡਈ, ਉਹ ਕਿਹੜੀ ਲੱਗ ਗਈ ਆ? ਅਜੇ ਤੇ ਸਲਾਮਾਂ ਹੀ ਕੀਤੀਆਂ ਉਹਨਾਂ ਨੇ।
ਉਹਦੀ ਤਨਖਾਹ ਨਾਲ ਹੀ ਸਾਰੇ ਕੰਮ ਚੱਲਣੇ ਆ ਕਿ ਅੱਗੇ ਤਾਂ ਅਸੀਂ ਭੁੱਖੇ ਮਰ ਚੱਲੇ ਹਾਂ।
ਸੌਰੀ, ਇੱਥੇ ਕੱਟ ਲਾਇਓ।
three two one.
Raman, ਆਪਣੀ ਸੋਚ ਨੂੰ ਨਾ ਥੋੜਾ ਬਦਲ। ਜਦੋਂ ਤੋਂ ਮੰਗਣਾ ਸੀ ਨਾ ਮੁੰਡਾ, ਉਦੋਂ ਕਹਿੰਦੇ ਸੀ ਵੀ ਨਹੁੰ ਮੈਨੂੰ ਚਾਹੀਦੀ ਹੈ ਪੜ੍ਹੀ ਲਿਖੀ।
ਮੈਂ ਕਰਕੇ ਦੱਸੂਗੀ ਤੁਹਾਨੂੰ।
ਉਹਦਾ ਭਰਾ ਇਸੇ ਕਰਕੇ ਆ ਵਾ।
ਭਰਾ ਨੇ ਵੀ ਜੋ ਕਰਨਾ ਕਰ ਲੇ, ਮੈਨੂੰ ਭਰਾ ਦਾ ਡਰ ਨਹੀਂਗਾ। ਭਰਾ
three two one.
ਮੈਨੂੰ ਭਰਾ ਦਾ ਡਰ ਨਹੀਂਗਾ, ਜਿਹੜੀ ਉਹਨੇ ਤੋਪ ਚਲਾਉਣੀ ਨਾ ਚਲਾਵੇ।
ਆ ਚਲਾ ਲੈ ਜਿਹੜੀ ਇਹਨੇ ਤੋਂ ਚਲਾਉਣੀ ਆ ਕੇ।
ਤੇ ਭਰਾ ਕੀ ਕਰ ਲਿਆ?
ਹਾਏ ਰੱਬਾ।
ਹਾਏ ਭਾਈ ਤੇ ਵਿਚਾਰਾ ਛਤਰੀ ਲੈ ਕੇ ਖਲੋਤਾ।
ਚਲੋ,
ਚੱਲ ਯਾਰ।
ਚਲੋ।
three two one.
ਮੈਨੂੰ ਭਰਾ ਦਾ ਇੰਨਾ ਡਰ ਨਹੀਂਗਾ, ਜੋ ਉਹਨੇ ਕਰਨਾ ਕਰ ਲੇ।
ਮੈਂ ਕਹਿੰਦਾ ਇਹ ਜਨਾਨੀ ਦਾ ਦਿਮਾਗ ਨਹੀਂ ਖਰਾਬ ਹੋ ਗਿਆ?